Majha Farm YouTube channel ਤੇ ਤੁਹਾਡਾ ਸਵਾਗਤ ਹੈ ਜੀ ਕਿਸਾਨ ਵੀਰੋ। ਅੱਜ ਦੀ ਵੀਡੀਓ ਵੀਰ ਜੀ ਪਿੰਡ ਬੱਚੀਵਿੰਡ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਦੀ ਹੈ ਵੀਰ ਜੀ। ਅੱਜ ਦੀ ਵੀਡੀਓ ਵੀਰ ਜੀ ਤੁਹਾਨੂੰ ਇੱਕੋ ਹੀ ਦੂਸਰੇ ਸੂਏ ਝੋਟੀ ਵੀਰ ਜੀ ਵਿਖਾਈ ਜਾਊ ਗੱਭਣ। ਹੁਣ ਵੀਰ ਜੀ ਕਰਦੇ ਆ ਧਰਮੇ ਵੀਰ ਹੋਣਾ ਨਾਲ ਗੱਲਬਾਤ ਤੇ ਇਹਦੇ ਪੂਰੇ ਪੂਰੇ ਵੀਰ ਜੀ ਦੁੱਧ ਦੀ ਗਰੰਟੀ ਬਾਰੇ ਤੇ ਰੇਟ ਬਾਰੇ ਵੀਰ ਜੀ ਤੁਹਾਨੂੰ ਪੂਰੀ ਪੂਰੀ ਲੈ ਕੇ ਦੇਣੇ ਆ ਜਾਣਕਾਰੀ ਤੇ ਇਹਦੇ ਦੁੱਧ ਦਾ ਪਿਛਲਾ ਰਿਕਾਰਡ ਸਾਰਾ ਕਰਦੇ ਆ ਵੀਰ ਜੀ ਨਾਲ ਗੱਲਬਾਤ, ਤੁਹਾਨੂੰ ਲੈ ਕੇ ਦੇਣੇ ਆ ਜਾਣਕਾਰੀ, ਪੂਰਾ ਐਡਰੈਸ। ਹੋਰ ਅਜੇ ਸਿੰਘ ਜੀ, ਕੀ ਹਾਲ ਚਾਲ ਜੇ?
ਵਧੀਆ ਢਿੱਲੋਂ ਭਾਈ, ਠੀਕ ਠਾਕ, ਤੁਸੀਂ ਸੁਣਾਓ?
ਬਸ ਠੀਕ ਠਾਕ, ਵਧੀਆ। ਤੁਸੀਂ ਸੁਣਾਓ, ਘਰ ਪਰਿਵਾਰ ਠੀਕ ਠਾਕ ਆ?
ਵਧੀਆ ਵਧੀਆ, ਕਿਰਪਾ ਰੱਬ ਦੀ।
ਚਲੋ ਵਧੀਆ ਚਾਹੀਦੀ ਵੀਰ ਜੀ। ਅੱਜ ਦੀ ਵੀਡੀਓ ਵੀਰ ਜੀ ਕਿੰਨੇ ਨੇ ਆਪਣੇ ਕੋਲ ਟੋਟਲ ਪਸ਼ੂ?
ਆਪਣੇ ਤੋਂ ਜੇ ਇੱਕੋ ਝੋਟੀ ਢਿੱਲੋਂ ਸਾਹਿਬ।
ਅੱਛਾ, ਅੱਜ ਅਜੇ ਇੱਕ ਹੀ ਵੀਡੀਓ ਵਿੱਚ ਆਪਾਂ ਮੱਝ ਵਿਖਾਉਣੀ ਆ।
ਹਾਂਜੀ, ਇੱਕੋ ਝੋਟੀ ਲਿਆਂਦੀ, ਤੋਹਫਾ ਹੀ ਆ।
ਠੀਕ ਹੈ, ਤੋਹਫਾ ਠੀਕ ਹੈ ਵੀਰ ਜੀ, ਠੀਕ ਹੈ। ਤੇ ਪਿਛਲਾ ਵੀਰ ਜੀ ਦਾ ਕੀ ਰਿਕਾਰਡ ਰਿਕੂਡ ਝੋਟੀ ਦਾ?
ਹਾਂਜੀ, ਇਹਦਾ ਰਿਕਾਰਡ ਭਾਜੀ ਹੈਗਾ ਇਹ ਸੋਲਾਂ ਕਿਲੋ ਦਾ।
ਸੋਲਾਂ ਕਿਲੋ ਦਾ।
ਹਾਂਜੀ, ਸੂਆ ਕੀ ਦੂਜਾ ਜੀ।
ਤੇ ਕਿੰਨਵੇਂ ਸੂਏ ਕਿੰਨਵੇਂ ਸੂਏ ਸੂਣੀ ਆ ਹੁਣ ਇਹ? ਦੂਜੇ ਸੂਏ ਸੂਣੀ ਆ।
ਹਾਂਜੀ, ਦਿਨ ਇਹ ਲੈ ਜੂ ਪੰਜ ਸੱਤ।
ਤੇ ਕਿੰਨੇ ਕੁ ਦਿਨ ਖੜਦੀ ਜੇ? ਪੰਜ ਸੱਤ ਦਿਨ ਖੜਦੀ ਆ।
ਹਾਂਜੀ, ਪੰਜ ਸੱਤ ਦਿਨ ਲੈ ਜੂ।
ਠੀਕ ਹੈ ਵੀਰ ਜੀ, ਠੀਕ ਹੈ। ਕਰੋ ਵੀਰ ਜੀ ਕੁਆਲਿਟੀ ਚੈੱਕ। ਝੋਟੀ ਦੂਸਰੇ ਸੂਏ ਵੀਰ ਜੀ, ਵੀਰ ਜੀ ਨੇ ਆਖਿਆ ਸੂਣੀ ਆ। ਪਹਿਲੇ ਸੂਏ ਦਾ ਵੀਰ ਜੀ ਸੋਲਾਂ ਕਿਲੋ ਦਾ ਝੋਟੀ ਦਾ ਰਿਕਾਰਡ ਆ।
ਹੈ ਵੀ ਠੰਡੀ ਧੀਰੀ ਗਾਵਾਂ ਵਰਗੀ ਆ, ਹੈ ਗਾਵਾਂ ਵਰਗੀ ਠੰਡੀ।
ਹਾਂ, ਇੱਕ ਨਾ ਮਾੜਾ ਜਿਹਾ ਹੱਥ ਫੇਰ ਕੇ ਸਰ। ਠੀਕ ਹੈ ਵੀਰ ਜੀ, ਠੀਕ ਹੈ। ਖੋਲੋ ਵੀਰ ਜੀ, ਚਲਾਈਏ ਇੱਕ ਨਾ ਝੋਟੀ ਨੂੰ। ਕਰੋ ਵੀਰ ਜੀ ਅੱਡਰ ਦੀ ਕੁਆਲਿਟੀ ਨੇੜੇ ਤੋਂ ਚੈੱਕ। ਬਾਕੀ ਰੇਟ ਬਾਰੇ ਵੀਰ ਜੀ ਨਾਲ ਕਰਦੇ ਹਾਂ ਗੱਲਬਾਤ, ਤੁਹਾਨੂੰ ਲੈ ਕੇ ਦਿੰਦੇ ਹਾਂ ਪੂਰੀ ਪੂਰੀ ਜਾਣਕਾਰੀ।
ਨਹੀਂ, ਸਿੰਗਲ ਨਾਲ ਹੀ ਫੜ ਲੈਂਦੀ।
ਥੋੜ੍ਹੀ ਲੰਮੀ ਵੀਰ ਜੀ ਚਲਾਇਓ, ਹੌਲੀ ਹੌਲੀ ਚਲਾਓ। ਫੇਸ ਦੀ ਕੁਆਲਿਟੀ ਵੀਰ ਜੀ, ਸਿੰਗਾਂ ਦੀ ਕੁਆਲਿਟੀ ਤੁਸੀਂ ਆਪ। ਦੂਸਰੇ ਸੂਏ ਵਾਸਤੇ ਵੀਰ ਜੀ ਝੋਟੀ ਬਿਲਕੁਲ ਤਿਆਰ ਹੈ। ਹਾਈਟ ਚੈੱਕ ਕਰੋ ਵੀਰ ਜੀ, ਫੇਸ ਦੀ ਕੁਆਲਿਟੀ, ਹਾਈਟ ਦੀ। ਹਾਂਜੀ ਹਾਂਜੀ ਹਾਂਜੀ, ਠੀਕ ਹੈ ਵੀਰ ਜੀ, ਠੀਕ ਹੈ।
ਹਾਈਟ ਤੇ ਮੇਰੇ ਬਰਾਬਰ ਆ।
ਵੀਰ ਜੀ ਨਾਲ ਆਖਿਆ ਵੀਰ ਜੀ ਉਹਦਾ ਵੀਰ ਦਾ ਪੂਰਾ ਆਪਣਾ ਕੱਦ ਵਾ, ਉਹਦੇ ਬਰਾਬਰ ਹੀ। ਇੱਕ ਵਾਰ ਵੀਰ ਜੀ ਘੁਮਾ ਕੇ ਫੇਰ ਲਿਆਓ ਝੋਟੀ ਨੂੰ। ਕਰੋ ਵੀਰ ਜੀ ਚੈੱਕ, ਅੱਡਰ ਦੀ ਕੁਆਲਿਟੀ ਨੇੜੇ ਤੋਂ ਚੈੱਕ ਕਰੋ। ਖੁੱਲੇ ਅੱਡਰ ਦੀ ਹੈ ਵੀਰ ਜੀ ਮੱਝ। ਇੱਕ ਵਾਰ ਥੱਲੇ ਬਹਿ ਕੇ ਬਹਿ ਕੇ ਦੱਸ ਦਿਓ ਮਾੜਾ ਜਿਹਾ।
ਖਲਿਆਰੀ ਖਲਿਆਰੀ ਕਰਕੇ ਔਲ ਕਰਦੀ ਮੜੀ।
ਬਿਲਕੁਲ ਵੀਰ ਜੀ ਠੰਡੀ ਸੀਲ।
ਗਾਵਾਂ ਵਰਗੀ।
ਕਿੰਨੇ ਕੁ ਦਿਨ ਆਖਿਆ ਜੀ ਭਾਜੀ ਖੜਦੀ ਜੇ?
ਦਿਨ ਪੰਜ ਸੱਤ ਲੈ ਜੂ ਢਿੱਲੋਂ ਸਾਹਿਬ।
ਇੱਕ ਵਾਰ ਫੇਰ ਚਲਾ ਦਿਓ, ਚਲਾ ਦਿਓ ਇੱਕ ਵਾਰ। ਪੰਜ ਸੱਤ ਦੇਣੀਆਂ ਬਸ।
ਹਾਂਜੀ,
ਠੀਕ ਹੈ ਜੀ, ਠੀਕ ਹੈ। ਕਰੋ ਵੀਰ ਜੀ ਹਾਈਟ ਮੱਝ ਦੀ ਚੈੱਕ। ਸਿਰਫ ਪੰਜ ਸੱਤ ਦੇਣੀ ਕੱਚੀ ਵੀ। ਪਿਛਲਾ ਵੀਰ ਜੀ ਸੋਲਾਂ ਦਾ ਰਿਕਾਰਡ ਇਹਦਾ।
ਸੋਲਾਂ ਕਿਲੋ ਦਾ।
ਠੀਕ, ਲੈ ਜਾਓ, ਲੈ ਜਾਓ, ਅੰਦਰ ਲੈ ਜਾਓ।
ਹੈਂ ਰਾਜੀ ਢਿੱਲੋਂ ਦੱਸ ਦੇ।
ਤੂੰ ਆਪ ਮੰਗੀ ਢਿੱਲੋਂ ਦੱਸਣਾ।
ਇੱਕ ਵਾਰ ਵੀਰ ਜੀ ਨੇੜੇ ਤੋਂ ਅੱਡਰ ਦੀ ਕੁਆਲਿਟੀ ਵੀਰ ਜੀ ਫੇਰ ਚੈੱਕ ਕਰ ਲਓ। ਥਣਾਂ ਦੀ ਕੁਆਲਿਟੀ, ਅੱਡਰ ਦੀ ਕੁਆਲਿਟੀ ਵੀਰ ਜੀ, ਝੋਟੀ ਦੀ ਫੇਸ ਦੀ ਕੁਆਲਿਟੀ ਬਿਲਕੁਲ ਵੀਰ ਜੀ ਠੰਡੇ ਸੁਭਾਅ ਦੀ ਝੋਟੀ ਹੈ। ਤੇ ਇਹਦਾ ਅਜੇ ਭਾਜੀ ਕੀ ਮੰਗਦੇ ਜੇ?
ਮੁੱਲ ਤੇ ਢਿੱਲੋਂ ਸਾਹਿਬ ਲੋਕੀ ਦੋ ਦੋ ਲੱਖ ਕਰੀ ਜਾਂਦੇ, ਢਾਈ ਢਾਈ ਲੱਖ।
ਹਾਂਜੀ, ਨਹੀਂ ਨਹੀਂ, ਆਪਾਂ ਢਾਈ ਨਹੀਂ ਕਰਨਾ, ਆਪਾਂ ਬਿਲਕੁਲ ਜਿਹੜਾ ਲੈਣ ਵਾਲਾ ਮੁੱਲ ਉਹੀ ਕਰੀਏ।
ਆਪਾਂ ਨੇ ਦੋ ਕਰ ਲਈਏ ਮੁੱਲ।
ਨਹੀਂ, ਜਾਇਜ਼ ਜਾਇਜ਼ ਨਹੀਂ, ਆਪਾਂ ਲੈਣ ਦੇਣ ਵਾਲਾ ਕਰੀਏ, ਜਿਹੜਾ ਕਿ ਆਪਾਂ ਜਾਇਜ਼ ਨਾ ਲੈ ਹੀ ਲੈਣੇ ਭੈਣ ਭਰਾ ਕੋ।
ਇੱਕ ਨੱਬੇ ਦੀ ਨਾ ਦੇ ਦਈਏ ਢਿੱਲੋਂ ਸਾਹਿਬ?
ਨਹੀਂ, ਦੱਸੋ ਕੈਪਟਨ ਭਾਈ, ਦੱਸੋ।
ਪੰਜ ਹਜ਼ਾਰ ਹੋਰ ਘੱਟ ਦੇ ਦੇ।
ਪੰਜ ਹਜ਼ਾਰ?
ਹਾਂ।
ਦੱਸੋ ਸ਼ਾਹੀ, ਤੁਸੀਂ ਦੱਸੋ, ਕੋਈ ਨਾ ਕਰੋ ਮਾਨਤਾਨ, ਖੁੱਲ੍ਹਾ ਹੀ ਕਰਾਇਓ। ਪੰਜ ਇੱਕ ਪਚਾਸੀ ਤੁਸੀਂ ਕਿਹਾ ਜੀ?
ਮੈਂ ਤੇ ਇੱਕ ਨੱਬੇ ਕਿਹਾ ਸੀ।
ਸਾਡੇ ਵੱਲੋਂ ਮਾਨਤਾਨ ਕਰੋ, ਖੁੱਲ੍ਹਾ ਹੀ ਕਰਿਓ ਹੁਣ।
ਪੰਜ ਹਜ਼ਾਰ ਤੇਰੇ ਵੱਲੋਂ ਵੀ ਹੋ ਗਿਆ।
ਚਲੋ ਇੱਕ ਪਝੱਤਰ ਦੀ ਕਰ ਦੋ।
ਨਹੀਂ, ਜਾਣ ਦੋ ਸੱਤਰ ਦੀ।
ਨਹੀਂ, ਧੱਕਾ ਹੁੰਦਾ ਏ।
ਨਹੀਂ, ਧੱਕਾ ਕੋਈ ਨਹੀਂ ਹੁੰਦਾ ਕੋਈ।
ਏਡੀ ਝੋਟੀ ਮਿਲਦੀ ਨਹੀਂ ਏ।
ਉਹ ਨਹੀਂ, ਕੋਈ ਨਹੀਂ ਮਿਲਦੀ ਨਹੀਂ, ਆਪਾਂ ਫੇਰ ਲੱਭ ਲਾਂਗੇ।
ਨਹੀਂ ਲੱਭਦੀ ਇਹੋ ਜੀ, ਘਰ ਘਰ ਥੋੜਾ ਹੁੰਦੀ ਐ।
ਹਾਂਜੀ, ਨਹੀਂ ਕੋਈ ਗੱਲ ਨਹੀਂ ਆ। ਤੇ ਬਾਕੀ ਦਿਨ ਕਿੰਨੇ ਆਖੇ ਖੜਦੀ ਏ?
ਦਿਨ ਪੰਜ ਸੱਤ ਖੜਦੀ ਏ।
ਪੰਜ ਸੱਤ, ਇੱਕ ਸੱਤਰ ਦੀ ਹੁਣ ਹਾਂ ਨਾ, ਠੀਕ ਹੈ ਜੀ।
ਹਾਂਜੀ।
ਉਹ ਚੋਂ ਵੀ ਆਪਾਂ ਮਾਨਤਾਨ ਕਰਨਾ ਵਾ ਜਿਹੜਾ ਕੋਈ ਭੈਣ ਭਰਾ।
ਮਾਂ ਤਾਂ ਛੋੜ ਹੀ ਹੋਣੀ ਜੇ।
ਕੋਈ ਗੱਲ ਨਹੀਂ, ਛੋੜ ਕੋਈ ਗੱਲ ਨਹੀਂ,
ਹਾਂਜੀ।
ਦੋ ਸੌ ਰੁਪਈਆ।
ਦੂਰੋਂ ਨੂੰ ਨੇੜਿਓਂ ਭੈਣ ਭਰਾ ਜਿਹੜਾ ਫੋਨ ਤੇ ਗੱਲ ਕਰੂ ਜਾਂ ਉਸ ਤਰ੍ਹਾਂ ਤੁਸੀਂ ਕਰ ਲਿਓ ਗੱਲਬਾਤ ਸਾਰੀ।
ਹਾਂਜੀ।
ਤੇ ਆਪਣਾ ਇੱਕ ਨਾ ਫੋਨ ਨੰਬਰ ਤੇ ਐਡਰੈਸ ਦੱਸ ਦਿਓ ਇੱਕ ਨਾ ਪੂਰਾ।
ਫੋਨ ਨੰਬਰ ਇਕਿਆਸੀ ਨੌਂ ਅਠਾਸੀ ਜ਼ੀਰੋ ਉਨਾਹਠ ਜ਼ੀਰੋ ਦੋ।
ਇਕਿਆਸੀ ਨੌ ਅਠਾਸੀ ਜ਼ੀਰੋ ਉਨਾਹਠ ਜ਼ੀਰੋ ਦੋ।
ਜ਼ੀਰੋ ਉਨਾਹਠ ਜ਼ੀਰੋ ਦੋ। ਹਾਂਜੀ।
ਤੇ ਆਪਣਾ ਅਟਾਰੀ ਤੋਂ ਕਿੰਨਾ ਕੁ ਪੈ ਜਾਂਦਾ ਜੇ?
ਅਟਾਰੀ ਤੋਂ ਅੱਠ ਕਿਲੋਮੀਟਰ ਜੀ।
ਅਟਾਰੀ ਤੋਂ ਅੱਠ ਕਿਲੋਮੀਟਰ।
ਚੁਗਾਵੇਂ ਵੀ ਅੱਠ ਕਿਲੋਮੀਟਰ।
ਚੁਗਾਵੇਂ ਤੋਂ ਵੀ ਤੇ ਅਟਾਰੀ ਬਾਰਡਰ ਤੋਂ ਅੱਠ ਅੱਠ ਕਿਲੋਮੀਟਰ ਹੀ ਆ, ਜਿਹੜੀ ਮਰਜ਼ੀ ਸਾਈਡ ਤੋਂ ਆ ਜਾਓ।
ਹਾਂਜੀ ਹਾਂਜੀ।
ਠੀਕ ਹੈ ਵੀਰ ਜੀ, ਠੀਕ ਹੈ, ਠੀਕ ਹੈ ਵੀਰ ਜੀ। ਕਰੋ ਇੱਕ ਵਾਰ ਫਿਰ ਕੁਆਲਿਟੀ ਮੱਝ ਦੀ ਚੈੱਕ, ਬਿਲਕੁਲ ਠੰਡੀ ਸੀਲ। ਇੱਕ ਵਾਰ ਵੀ ਥੱਲੇ ਹੱਥ ਫੇਰ ਕੇ ਦੱਸ ਦਿਓ ਮੱਝ ਦੇ। ਬਿਲਕੁਲ ਠੰਡੇ ਸੁਭਾਅ ਦੀ ਵੀਰ ਜੀ ਝੋਟੀ ਆ। ਦੂਸਰੀ ਸੂਣ ਵਾਸਤੇ ਵੀਰ ਵੀ ਬਿਲਕੁਲ ਤਿਆਰ ਆ। ਇੱਕ ਹਫ਼ਤਾ ਵੱਧ ਤੋਂ ਵੱਧ ਝੋਟੀ ਖੜਦੀ ਆ। ਪਿਛਲੇ ਦਾ ਵੀਰ ਜੀ ਨੇ ਆਖਿਆ ਵੀ, ਹਾਂਜੀ
ਐਚ ਐਫ ਗਾਂ ਵਰਗੀ ਹੈਗੇ, ਐਚ ਐਫ ਗਾਂ ਵਰਗੀ ਹੈ ਠੰਡੀ।
ਠੀਕ ਹੈ ਵੀਰ ਜੀ, ਠੀਕ ਹੈ। ਪਿਛਲੇ ਦਾ ਵੀਰ ਜੀ ਸੋਲਾਂ ਲੀਟਰ ਦਾ ਵੀਰ ਜੀ ਨਾਲ ਰਿਕਾਰਡ ਆਖਿਆ। ਬਾਕੀ ਵੀਰ ਜੀ ਤੁਸੀਂ ਫੋਨ ਤੇ ਆਪਣਾ ਵੀਰ ਜੀ ਨਾਲ ਗੱਲਬਾਤ ਕਰਕੇ, ਚੈੱਕ ਕਰਕੇ, ਪਾਸ ਕਰਕੇ, ਤਸੱਲੀ ਕਰਕੇ ਵੀਰ ਜੀ ਪਸ਼ੂ ਖਰੀਦੋ। ਸਾਡਾ ਕੰਮ ਹੈ ਵੀਰ ਜੀ ਵੀਡੀਓ ਬਣਾਉਣਾ, ਬਾਕੀ ਤਸੱਲੀ ਤੁਸੀਂ ਵੀਰ ਜੀ ਆਪਣੀ ਖੁਦ ਆਪ ਕਰਨੀ ਹੈ। ਚੈੱਕ ਪਾਸ ਕਰਕੇ ਵੀਰ ਜੀ ਵੱਡਾ ਪਸ਼ੂ ਆਪਣੀ ਤਸੱਲੀ ਤੇ ਆਪ ਖੁਦ ਵੀਰ ਜੀ ਖਰੀਦੋ। ਠੀਕ ਹੈ ਜੀ ਕਿਸਾਨ ਵੀਰੋ, Majha Farm YouTube channel ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।
ਧੰਨਵਾਦ।